ਹਾਂਜੀ, advocate Gurpyar Singh, Punjab and Haryana high court. ਜਿਹੜੀ ਅੱਜ ਲੇਟੈਸਟ ਜਿਹੜੀ ਇੱਕ ਨਿਊਜ਼ ਹੈ ਜਾਂ ਆਪਾਂ ਸੁਪਰੀਮ ਕੋਰਟ ਵੱਲੋਂ ਜਿਹੜਾ ਬ੍ਰਹਮਾਸਤਰ ਮਾਰਿਆ ਗਿਆ ਹੈ ਤਾਮਿਲਨਾਡੂ ਪੁਲਿਸ ਦੇ ਉੱਪਰ, ਤਾਂ ਇਹ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ ਨੇ, ਸਾਰਿਆਂ ਉੱਤੇ ਲਾਗੂ ਹੁੰਦੀਆਂ ਨੇ, ਪੰਜਾਬ ਪੁਲਿਸ ਤੇ ਵੀ ਲਾਗੂ ਹੁੰਦੀਆਂ ਨੇ, ਤੁਹਾਨੂੰ ਕਾਫੀ ਹੈਲਪ ਕਰੂਗੀ। ਤਾਂ ਇਹਦੇ ਵਿੱਚ ਮੇਨ ਨਿਊਜ਼ ਦੇ ਵਿੱਚ ਗੱਲ ਕੀ ਹੈ ਵੀ Supreme Court upholds 2 lakh penalty on Tamil Nadu police inspector for not registering FIR using abusive language. Lalita Kumari versus State of Bihar judgment ਦੇ ਵਿੱਚ ਵੀ ਕਿਹਾ ਗਿਆ ਸੀ ਵੀ ਜਿੱਥੇ ਕੋਗਨੀਜ਼ੇਬਲ ਅਫੈਂਸ ਦੀ, ਕੋਈ ਸੰਗੀਨ ਅਪਰਾਧ ਦੀ ਜੇ ਕੰਪਲੇਂਟ ਹੈ ਤਾਂ ਐਫਆਈਆਰ ਰਜਿਸਟਰ ਕਰਨੀ ਮੈਂਡੇਟਰੀ ਹੈ। ਤਾਂ ਇੱਥੇ ਜਿਹੜਾ ਇਹ ਪੁਲਿਸ ਇੰਸਪੈਕਟਰ ਸੀ, ਇਹਨੇ ਕੀ ਕੀਤਾ ਸੀ? ਐਫਆਈਆਰ ਰਜਿਸਟਰ ਨਹੀਂ ਕੀਤੀ ਸੀ ਤੇ ਅਬਿਊਜ਼ਿੰਗ ਲੈਂਗੁਏਜ ਯੂਜ਼ ਕੀਤੀ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਸੀ ਜੋ ਕੰਪਲੇਨੈਂਟ ਸੀ, ਉਹਨੇ ਹਿਊਮਨ ਰਾਈਟਸ ਦੇ ਵਿੱਚ ਜਿਹੜੀ ਹੈਗੀ ਆਪਦੀ ਪਟੀਸ਼ਨ ਦਾਖਲ ਕੀਤੀ ਸੀ ਵੀ ਜਿਹੜੇ ਮੇਰੇ ਰਾਈਟਸ ਨੇ ਉਹ ਜਿਹੜੇ ਇੱਕ ਭੰਗ ਹੋਏ ਨੇ, ਵੀ ਜਿਹੜੇ ਇਹ ਬੰਦੇ ਨੇ ਕਨਸਟੀਟਿਊਸ਼ਨ ਜਿਹੜਾ ਮੇਰਾ ਰਾਈਟ ਹੈ ਆਰਟੀਕਲ 21 ਨੂੰ ਵੀ ਵਾਇਲੇਟ ਕੀਤਾ ਹੈ ਤੇ ਇਹਨੇ ਜਿਹੜੀ ਹੈਗੀ ਹੈ ਮੇਰੀ ਕੰਪਲੇਂਟ ਦੇ ਉੱਪਰ ਜੋ ਬਣਦੀ ਸੀ ਇੱਕ ਸੰਗੀਨ ਅਪਰਾਧ ਨੂੰ ਦਿਖਾਉਂਦੀ ਸੀ, ਤਾਂ ਉਹਦੇ ਉੱਪਰ ਜਿਹੜਾ ਹੈਗਾ ਇਹਨੇ ਬੰਦੇ ਨੇ ਐਫਆਈਆਰ ਰਜਿਸਟਰ ਨਹੀਂ ਕੀਤੀ ਹੈਗੀ। ਸੋ ਦੂਜੀ ਗੱਲ ਜਿਹੜੀ ਹੈਗੀ ਹੈ, ਪੁਲਿਸ ਸਟੇਸ਼ਨ ਇਹਦੇ ਉੱਤੇ ਦਬਾਅ ਪਾ ਰਿਹਾ ਸੀ ਵੀ ਤੇਰੇ ਉੱਤੇ ਅਸੀਂ ਝੂਠਾ ਜਿਹੜਾ ਹੈਗਾ ਪਰਚਾ ਕਰਾਂਗੇ, ਜੋ ਆਮ ਕਰਕੇ ਤੁਸੀਂ ਦੇਖਦੇ ਹੋ ਵੀ ਜਦੋਂ ਕਿਤੇ ਕੋਈ ਗੱਲ ਨਾ ਬਣੇ, ਫਿਰ ਇਹ ਇਦਾਂ ਦੇ ਜਿਹੜੇ ਹੈਗੇ ਨੇ ਗਲਤ ਹਰਕਤਾਂ ਜਿਹੜੇ ਕਰਦੇ ਨੇ। ਉਸ ਤੋਂ ਬਾਅਦ ਜਦੋਂ ਇਹ ਹਿਊਮਨ ਰਾਈਟਸ ਦੇ ਵਿੱਚ ਚੱਲ ਰਿਹਾ ਸੀ ਤਾਂ ਉਹਨਾਂ ਨੇ ਇਹਨੂੰ ਆਰਟੀਕਲ 21 ਨੂੰ ਬਚਾਉਂਦੇ ਹੋਏ ਤਾਂ ਇਹਦੇ ਵਿੱਚ ਇਹ ਡਾਇਰੈਕਸ਼ਨ ਦਿੱਤੀ ਸੀ ਵੀ ਜਿਹੜੀਆਂ 2 ਲੱਖ ਜਿਹੜੀ ਹੈਗੀ ਹੈ ਇਹਨੂੰ ਪੈਨਲਟੀ ਜਿਹੜੀ ਹੈਗੀ ਹੈ ਸਰਕਾਰ ਦਵੇ ਕੰਪਲੇਨੈਂਟ ਨੂੰ। ਸੋ ਉਸ ਕਰਕੇ ਉਹਨੂੰ ਚੈਲੰਜ ਕਰਨ ਦੇ ਲਈ ਇਹਨੂੰ ਸੁਪਰੀਮ ਕੋਰਟ ਨੇ ਬਿਲਕੁਲ ਵੀ ਇਹਨੂੰ ਡਿਸਮਿਸ ਨਹੀਂ ਕੀਤਾ। ਸੁਪਰੀਮ ਕੋਰਟ ਨੇ ਕਿਹਾ ਵੀ ਬਿਲਕੁਲ ਸਹੀ ਹੈ ਤੇ ਜਿਹੜਾ 2 ਲੱਖ ਦਾ ਜਿਹੜਾ ਕੰਪਨਸੇਸ਼ਨ ਹੈ, ਉਹ ਸਟੇਟ ਗਵਰਨਮੈਂਟ ਨੂੰ ਕਿਹਾ ਵੀ ਤੁਸੀਂ ਜਿਹੜੀ ਕੰਪਲੇਂਟ ਨੂੰ ਦਿਓ, ਕਿਉਂ? ਕਿਉਂਕਿ ਉਹਦੇ ਜਿਹੜੇ ਬਣਦੇ ਤੱਥ ਸੀ, ਉਹਦੇ ਉੱਤੇ ਐਫਆਈਆਰ ਬਣਦੇ ਨੂੰ ਜਸਟਿਸ ਦੇਣ ਦੇ ਲਈ ਉਹ ਖਤਮ ਕੀਤਾ ਗਿਆ ਹੈ। ਸੋ ਇਸ ਕਰਕੇ ਸਾਰਿਆਂ ਨੂੰ ਐਗਜ਼ਾਮਪਲ ਸੈੱਟ ਕਰਨ ਲਈ ਮੇਰਾ ਵੀਡੀਓ ਸਿਰਫ ਇਹੀ ਸੀ ਵੀ ਜਦੋਂ ਕੋਈ ਵੀ ਸੰਗੀਨ ਅਪਰਾਧ ਦੀ ਕੰਪਲੇਂਟ ਤੁਹਾਡੇ ਵੱਲੋਂ ਗਈ ਹੈ, ਪੁਲਿਸ ਵਾਲੇ ਨਹੀਂ ਕਰਦੇ, ਤਾਂ ਇਹਨਾਂ ਦੇ ਖਿਲਾਫ ਬਾਈ ਲਾ ਲਿਆ ਕਰੋ ਕੁਛ। 198, 199 ਡਿਸਓਬੇ ਡਿਊਟੀਜ਼ ਕਰਨ ਦਾ, ਉਹ ਵੀ ਇਹਨਾਂ ਦੇ ਉੱਤੇ ਇਸਤਗਾਸਾ ਬਣਦਾ। ਦੂਜੀ ਗੱਲ, ਆਪਦੇ ਹਿਊਮਨ ਰਾਈਟਸ ਦੇ ਲਵੇ ਵੀ ਤੁਸੀਂ ਉਹ ਜਾਵੋ ਵੀ ਭਾਈ ਸਾਡੇ ਇਹਨਾਂ ਦੇ ਉੱਤੇ ਬਣਦੀ ਜਿਹੜੀ ਹੈਗੀ ਤਾਂ ਨਹੀਂ, ਮਾਨਯੋਗ ਹਾਈ ਕੋਰਟ ਦੇ ਵਿੱਚ ਤਾਂ ਤੁਸੀਂ ਡਾਇਰੈਕਸ਼ਨ ਦਵਾਈ ਸਕਦੇ ਹੋ। ਇਹਨਾਂ ਦੇ ਖਿਲਾਫ ਕਾਰਵਾਈ ਕਰੋਗੇ ਤਾਂ ਹੀ ਹਿੱਲਣਗੇ, ਨਹੀਂ ਬਾਈ ਜੀ ਕੋਈ ਹੱਲ ਨਹੀਂ ਹੈਗਾ। ਐਦਾਂ ਹੀ ਤੁਸੀਂ ਫਿਰ ਸਾਰੀ ਉਮਰ ਹਰਾਸਮੈਂਟ ਕਰੀ ਜਾਓਗੇ, ਫਿਰ ਤਾਂ ਆਪਾਂ ਕਹਿਣਾ ਵੀ ਸਾਡਾ ਕੁਝ ਬਣਦਾ ਨਹੀਂ ਹੈਗਾ। ਜੇ ਕੁਝ ਅੱਗੇ ਵਧੋਗੇ, ਆਪਦੇ ਹੱਕਾਂ ਦੇ ਲਈ ਲੜੋਗੇ, ਤਾਂ ਹੀ ਚੀਜ਼ ਨਿਕਲ ਕੇ ਬਾਹਰ ਆਊਗੀ। Thank you so much ਤੇ ਕਾਫੀ ਜ਼ਿਆਦਾ ਇਹ ਕੰਮ ਆਉਣ ਵਾਲੀ ਹੈ। Thank you so much.